ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਬਾਕੀ ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਥਰਾਜ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਮੋਗਾ ਦੀ ਆ। ਬਾਈ ਦਾ ਇੱਕ ਐਨੀਮਲ ਸੇਲ ਆ, ਬਾਕੀ ਦੀ ਜਾਣਕਾਰੀ ਆਪਾਂ ਬਾਈ ਤੋਂ ਪੁੱਛਦੇ ਕੀ ਦੁੱਧ ਵਾ ਤੇ ਕਿੰਨਵਾਂ ਸੂਆ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਜੀ?
ਨਾਮ ਤਨਵੀਰ ਸਿੰਘ, ਪਿੰਡ ਥਰਾਜ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਠੀਕ ਆ, ਆਪਾਂ ਪਹਿਲਾਂ ਵੀਡੀਓ ਵਾਹਵਾ ਟਾਈਮ ਪਹਿਲਾਂ ਪਾਈਆਂ ਸੀਗੀਆਂ ਤੇ ਸੇਲ ਹੋ ਜਾਂਦੀ ਸੀ ਪਸ਼ੂ ਜੀ?
ਹਾਂਜੀ ਬਾਈ।
ਠੀਕ ਆ, ਫਿਰ ਵਪਾਰ ਦਾ ਕੰਮ ਰੋਕ ਲਿਆ ਸੀਗਾ ਵਿੱਚ?
ਹਾਂਜੀ ਬਾਈ, ਮਹੀਨਾ ਕੁ ਰੋਕਤਾ ਸੀ।
ਠੀਕ ਆ, ਬਾਈ ਦੀ ਰੂਟੀਨ 'ਚ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ, ਹੁਣ ਦੁਬਾਰਾ ਫਿਰ ਬਾਈ ਨੇ ਕੰਮ ਸਟਾਰਟ ਕਰ ਲਿਆ। ਇਹ ਗਾਂ ਦੀ ਕੀ ਡਿਟੇਲ ਆ ਜੀ?
ਇਹ ਵੀਰੇ 2.5 ਮਹੀਨੇ ਸੂਈ ਨੂੰ ਹੋ ਗਏ।
ਠੀਕ ਆ ਜੀ।
ਪਰਸੋਂ ਟੀਕਾ ਭਰਤਾ ਇਹਦੇ।
ਪਰਸੋਂ ਟੀਕਾ ਭਰਤਾ ਜੀ।
ਹਾਂਜੀ ਹਾਂਜੀ ਬਾਈ ਯਾਰ।
ਆਪ ਹੀ ਭਰਿਆ ਬਾਈ? ਠੀਕ ਹੈ, ਤੇ ਮਗਰ ਬੱਚਾ ਜੀ?
ਬੱਚਾ ਹੈ ਨਹੀਂ ਬਾਈ।
ਠੀਕ, ਕਿੰਨੇ ਕਿਲੋ ਦੁੱਧ ਤਿਆਰ ਆ ਜੀ?
ਦੁੱਧ 8 ਕਿਲੋ ਜਮਾ ਰੈਡੀ ਹੈ।
ਜੀ, ਨੈਟ ਵਾਲਾ ਖੋਲ ਕੇ ਦਿਖਾ ਦਿਓ ਜੀ।
ਹਾਂਜੀ।
ਬਾਈ ਕਹਿੰਦਾ 2.5 ਮਹੀਨੇ ਹੋ ਗਏ ਸੂਈ ਨੂੰ ਜੀ, 8 ਕਿਲੋ ਦੁੱਧ ਤਿਆਰ ਆ। ਬਾਈ ਖੁਦ AI ਕੀਤੀ ਆ, ਬਾਈ ਕਹਿੰਦਾ ਪਰਸੋਂ ਕਰਤੀ AI। ਥਣਾਂ ਦੀ ਕੁਆਲਿਟੀ ਨੇੜੇ ਤੋਂ ਚੈੱਕ ਕਰ ਲਓ ਜੀ, ਬਹੁਤ ਸੋਹਣਾ ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ ਇੱਕੋ ਹੀ ਸਾਈਜ਼ ਦੇ। ਲਿਆ ਵੀਰ ਵਾਪਸ। ਫੇਸ ਕੁਆਲਿਟੀ ਬਹੁਤ ਸੋਹਣੀ ਆ ਜੀ ਗਾਂ ਦੀ, ਪ੍ਰਿੰਟ ਵਗੈਰਾ ਬਹੁਤ ਵਧੀਆ, ਹਾਈਟ ਤੇ ਪੱਖ ਤੋਂ ਉੱਚੀ ਲੰਮੇ ਤੇ ਹੈਵੀ weight ਦੀ ਗਾਂ। ਕਿੰਨਵੇਂ ਸੂਏ ਸੂਈ ਵੀ ਹੈ ਜੀ?
ਪਹਿਲਾਂ ਹੀ ਸੂਈ ਹੈ।
ਪਹਿਲਾ ਸੂਏ ਸੂਈ ਵੀ ਹੈ ਜੀ। ਤੇ ਸੱਜਰ ਨੇ ਕਿੰਨਾ ਦੁੱਧ ਦਿੱਤਾ ਜੀ?
ਸੱਜਰ ਥੱਲੇ ਸੀਗੇ 16 ਕਿਲੋ।
ਠੀਕ ਆ, ਤਾਜੀ ਸੂਈ ਨੇ 16 ਕਿਲੋ ਦੁੱਧ ਦਿੱਤਾ ਜੀ, ਇਸ ਵਕਤ 8 ਕਿਲੋ ਕੰਡੇ ਵਾਲਾ ਤਿਆਰ ਆ। ਤਸੱਲੀ ਤੁਸੀਂ ਆਪ ਕਰਨੀ ਆ, 2 ਟਾਈਮ 4 ਟਾਈਮ ਚਵਾਈ ਕਰਕੇ। ਕੀ ਮੁੱਲ ਆ ਜੀ ਇਹਦਾ?
17,000।
ਮਾਨਤਾਨ ਹੋ ਜਾਊਗਾ ਜੀ?
ਹਾਂਜੀ।
17,000 ਰੁਪਇਆ ਬਾਈ ਡਿਮਾਂਡ ਕਰਦੇ ਆ, ਬਾਕੀ ਮੌਕੇ ਤੇ ਮਾਨਤਾਨ ਜ਼ਰੂਰ ਕੀਤਾ ਜਾਊਗਾ। ਜਿਹੜੇ ਵੀ ਉਹਨੂੰ ਪਸੰਦ ਆਊਗੀ, ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਬਾਈ ਨਾਲ ਕਨੈਕਟ ਕਰ ਸਕਦਾ ਜੀ। ਧੰਨਵਾਦ ਜੀ।